Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਪਿੰਡ ਬਿਹਾਲਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਦਰਬਾਰ ਧੰਨ ਧੰਨ ਬਾਬਾ ਗੁੱਗਾ ਯਾਰ ਪੀਰ ਜੀ ਦੇ ਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ I ਤੇ ਇਲਾਕੇ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਗੁੱਗਾ ਯਾਰ ਪੀਰ ਜੀ ਦੀ ਯਾਦ ਵਿੱਚ ਅਤੇ ਮਾਲ ਡੰਗਰ ਅਤੇ ਨਗਰ ਦੀ ਸੁੱਖ ਸ਼ਾਂਤੀ ਲਈ ਸਾਲਾਨਾ ਅਠਾਰ੍ਹਵਾਂ ਸ਼ਾਨਦਾਰ ਛਿੰਝ ਮੇਲਾ ਬਹੁਤ ਹੀ ਧੂਮ-ਧਾਮ ਨਾਲ ਕਰਵਾਇਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮੁੱਖ ਪ੍ਰਬੰਧਕ ਚਰੰਜੀ ਲਾਲ ਬਿਹਾਲਾ ਜੀ ਨੇ ਸਰਬ ਧਰਮ ਨਿਊਜ਼ ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਾਲਾਨਾ ਅਠਾਰ੍ਹਵੇਂ ਛਿੰਝ ਮੇਲੇ ਦੌਰਾਨ ਪੰਜਾਬ ਦੇ ਨਾਮਵਰ ਪਹਿਲਵਾਨਾਂ ਨੇ ਪੁੱਜ ਕੇ ਕੁਸ਼ਤੀਆਂ ਲੜੀਆਂ। ਉਹਨਾਂ ਦੱਸਿਆ ਕਿ ਇਸ ਮੌਕੇ ਜੇਤੂ ਪਹਿਲਵਾਨਾਂ ਨੂੰ ਨਗਦ ਰਾਸ਼ੀ ਦੇ ਨਾਲ ਨਾਲ ਮੋਟਰਸਾਈਕਲ ਵੀ ਇਨਾਮ ਵਜੋਂ ਦਿੱਤਾ ਗਿਆ। ਇਸ ਮੌਕੇ ਗਗਨ ਰਾਮਗੜ੍ਹ ਬਰਨਾਲਾ ਕਬੱਡੀ ਖਿਡਾਰੀ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਖੀਰ ਅਤੇ ਠੰਡੀ ਮਿੱਠੀ ਲੱਸੀ ਦੇ ਲੰਗਰ ਵੀ ਅਤੁੱਟ ਵਰਤਾਏ ਗਏ। ਉਹਨਾਂ ਦੱਸਿਆ ਕਿ ਇਸ ਮੌਕੇ ਆਈਆਂ ਹੋਈਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਸਿਰੋਪਾਉ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਆਓ ਇਸ ਸਾਲਾਨਾ ਛਿੰਝ ਬਾਰੇ ਬਾਕੀ ਜਾਣਕਾਰੀ ਲੈਂਦੇ ਹਾਂ ਮੁੱਖ ਪ੍ਰਬੰਧਕ ਚਰੰਜੀ ਲਾਲ ਬਿਹਾਲਾ ਜੀ ਪਾਸੋਂ। ਸੋ ਦੇਖਦੇ ਰਹੋ ਸਰਬ ਧਰਮ ਨਿਊਜ਼ ਚੈਨਲ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਪੇਜ ਨੂੰ ਫੋਲੋ ਕਰੋ। ਸੋ ਦੇਖਦੇ ਰਹੋ ਸਰਬ ਧਰਮ ਨਿਊਜ਼ ਚੈਨਲ। ਧੰਨਵਾਦ ਜੀ।
ਲਓ ਉਧਰ ਅਲੀ ਚੱਬੇ ਵਾਲੀ ਪੁੱਜ ਗਿਆ ਤੇ ਇੱਕ ਵਾਰ ਹੱਥ ਜੋੜੀ ਕਰ ਜਵੇ ਅਰਵਿੰਦਰ ਸੁਨੜਾ, ਅਰਵਿੰਦਰ ਪਹਿਲਵਾਨ ਸੁਨੜਾ ਆ ਵੀ ਅਰਵਿੰਦਰ, ਤੇ ਜਲਦੀ ਨਾਲ ਪਹਿਲਵਾਨੀ ਤਿਆਰ ਹੋ ਜਾਏ। ਬਹੁਤ ਪਿਆਰੀ ਹੱਥ ਜੋੜੀ ਹੋ ਗਈ ਅਲੀ ਪਹਿਲਵਾਨ ਚੱਬੇਵਾਲ ਤੇ ਅਰਵਿੰਦਰ ਸੁਨੜਾ। ਰਾਜਾ ਦੋਸਾਂਝ ਕਹਿੰਦੇ ਕੈਨੇਡਾ ਵਾਲਾ ਟਰੱਕ ਰੋਕ ਕੇ ਲਾਈਵ ਜੁੜਿਆ, ਉਹਦੇ ਵਿਸ਼ੇਸ਼ ਤੌਰ ਤੇ ਧੰਨਵਾਦ। ਤੇ ਆਕਾਸ਼ ਕੰਗਣੀਵਾਲ ਬਾਈ ਵਿੱਚ ਆ ਗਿਆ। ਗੋਪੀ ਪਹਿਲਵਾਨ ਜੀ, ਤੁਸੀਂ ਲੇਟ ਆ ਥੋੜਾ। ਉਹ ਦੇਖੋ ਆਕਾਸ਼ ਦੀ ਤਿਆਰੀ ਵਿੱਚ ਖੜਾ ਕਰਦਾ ਵਿਚਾਰਾ। ਆਜੋ ਤੁਸੀਂ ਵੀ, ਬਹੁਤ ਪਿਆਰੀ ਕੁਸ਼ਤੀ ਆਪਣੀ ਜੋੜ ਦੇ ਸੁਪਰ ਡੂਪਰ ਸਟਾਰ ਪਹਿਲਵਾਨ, ਇੱਕ ਪਾਸੇ ਅਖਾੜਾ ਕੰਗਣੀਵਾਲ। ਸੋ ਅਠਾਰਵਾਂ ਵਿਸ਼ਾਲ ਕੁਸ਼ਤੀ ਦੰਗਲ ਗੁੱਗਾ ਜਹਰਬੀਰ ਜੀ ਦੀ ਵੱਡੀ ਅਪਾਰ ਕਿਰਪਾ ਦੇ ਨਾਲ ਪਿੰਡ ਬਿਹਾਲਾ, ਬਾਗਾਂ ਦਾ ਸ਼ਹਿਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ। ਸਾਰੀ ਛਿੰਝ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ। ਨਿਊਜ਼ ਪ੍ਰਿੰਟ ਮੀਡੀਆ ਤੋਂ ਜਿੰਨੇ ਵੀ ਸਾਡੇ ਪੱਤਰਕਾਰ ਸਾਹਿਬਾਨ ਪਹੁੰਚੇ, ਉਹਨਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ। ਸੋ ਬਹੁਤ ਵਧੀਆ ਕੁਸ਼ਤੀ ਦੰਗਲ ਚੱਲਦਾ ਹੈ। ਆਕਾਸ਼ ਸਾਡੇ ਨੇਕੀ ਪਹਿਲਵਾਨ ਜੀ ਕੰਗਣੀਵਾਲ ਉਸਤਾਦ।
ਵਾਹ ਵੀ ਵਾਹ, ਉਧਰ ਤਾੜੀਆਂ ਮਾਰ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਛਿੰਝ ਮੇਲਾ, ਅਠਾਰ੍ਹਵਾਂ ਸਾਲਾਨਾ ਛਿੰਝ ਮੇਲਾ ਬਿਹਾਲਾ ਬਿਹਾਲਾ ਨਗਰ ਦੀ ਸੰਗਤ ਅਤੇ ਐਨ ਆਰ I ਵੀਰਾਂ ਨੂੰ ਲੱਖ ਲੱਖ ਮੁਬਾਰਕਬਾਦ ਤੇ ਨਾਲ ਹੀ ਸਾਰੀਆਂ ਸੰਗਤਾਂ ਦਾ ਕੋਟੋਂ ਕੋਟੋਂ ਧੰਨਵਾਦ ਤੇ ਐਨ ਆਰ I ਵੀਰਾਂ ਦਾ ਕੋਟੋਂ ਕੋਟੋਂ ਧੰਨਵਾਦ, ਕਿਉਂਕਿ ਜਿਹੜਾ ਅੱਜ ਦਾ ਛਿੰਝ ਮੇਲਾ ਆਪਣੀਆਂ ਬੁਲੰਦੀਆਂ ਨੂੰ ਛੂੰਹਦਾ ਹੋਇਆ ਸੰਪੰਨ ਹੋਣ ਜਾ ਰਿਹਾ। ਸੋ ਪਟਕੇ ਦੀ ਕੁਸ਼ਤੀ ਜਿਹੜੀ ਆ ਉਹ ਸ਼ਾਨਵੀਰ ਕੋਹਾਲੀ ਅਤੇ ਚਾਂਦੀ ਜੱਖੇਵਾਲ ਵਿਚਕਾਰ ਹੋਈ। ਤੋ ਵੀਹ ਮਿੰਟ ਕੁਸ਼ਤੀ ਹੋਣ ਤੋਂ ਬਾਅਦ ਦੋਨਾਂ ਦਾ ਮੁਕਾਬਲਾ ਜਿਹੜਾ ਉਹ ਬਰਾਬਰ ਛਡਾਉਣਾ ਪਿਆ, ਕਿਉਂਕਿ ਕੋਈ ਫੈਸਲਾ ਨਹੀਂ ਆਇਆ। ਦੋਨਾਂ ਦਾ ਬਰਾਬਰ ਫੈਸਲਾ ਛਡਾ ਦਿੱਤਾ, ਤਾਂ ਬਰਾਬਰੀ ਦੇ ਕੁਸ਼ਤੀ ਛਡਾ ਦਿੱਤੀ ਗਈ। ਸੋ ਦੂਜਾ ਪਟਕਾ ਜਿਹੜਾ ਜੋ ਕਿ ਇੱਕੀ ਹਜ਼ਾਰ ਦਾ ਪਟਕਾ ਸੀਗਾ, ਉਹਦੇ ਵਿੱਚ ਸ਼ਰੀਫ ਭਾਲਡਾ ਜੇਤੂ ਰਹੇ। ਸੋ ਤਕਰੀਬਨ ਤਕਰੀਬਨ ਡੇਢ ਸੌ ਪਹਿਲਵਾਨ ਜਿਹੜੇ ਉਹਨਾਂ ਨੇ ਆਪਣੀ ਕੁਸ਼ਤੀਆਂ ਦੇ ਜੌਹਰ ਦਿਖਾਏ। ਸੋ ਅੱਜ ਬਿਹਾਲੇ ਦੇ ਵਿੱਚ ਜਿਹੜਾ ਇਹ ਛਿੰਝ ਮੇਲਾ ਆਪਣੀ ਬੁਲੰਦੀਆਂ ਨੂੰ ਛੂੰਹਦਾ ਹੋਇਆ ਸੰਪੰਨ ਹੋਣ ਜਾ ਰਿਹਾ। ਸੋ ਸੰਗਤਾਂ ਨੂੰ ਇੱਕ ਵਾਰ ਫਿਰ ਤੋਂ ਚਿਰੰਜੀ ਲਾਲ ਬਿਹਾਲਾ ਵੱਲੋਂ ਲੱਖ ਲੱਖ ਮੁਬਾਰਕਬਾਦ ਤੇ ਕੋਟੋਂ ਕੋਟੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।